ਮੇਰੇ ਗਲ ਦੇ ਵਿੱਚ ਰਸੌਲੀ ਆ।
ਹੋਰ ਮਾਰੇ?
ਤੇ ਮੇਰਾ ਬੇਟਾ ਕਮਾਊ ਸੀ, ਉਹਦੀ ਡੈਥ ਹੋ ਗਈ ਆ। ਤੇ ਸਾਡੇ ਘਰ ਦੇ ਵਿੱਚ ਹੋਰ ਕੋਈ ਕਮਾਉਣ ਵਾਲਾ ਨਹੀਂਗਾ ਤੇ ਸਾਡੇ ਅਸੀਂ ਖਾਣੇ ਚਾਹ ਤੋਂ ਤੰਗ ਹੋਏ।
ਹਾਂ, ਉਹਨੂੰ ਇੱਥੇ
ਵੀਰ ਮੇਰਿਓ, ਇਸ ਵੀਡੀਓ ਨੂੰ ਵੇਖਦਿਆਂ ਸਾਰੀ ਸ਼ੇਅਰ ਕਰ ਦਿਓ। ਪਿੰਡ ਖੇਮਕਰਨ, ਜ਼ਿਲ੍ਹਾ ਤਰਨਤਾਰਨ ਤੋਂ ਵੀਰੇ ਬਜ਼ੁਰਗ ਵਾ। ਆ ਵੇਖੋ ਵਿਚਾਰੇ ਦੇ ਵੀਰੋ ਗਲੇ ਦੇ ਵਿੱਚ ਕਿੱਡੀ ਵੱਡੀ ਰਸੌਲੀ ਆ। ਤੇ ਵੀਰੋ ਸੱਚ ਜਾਣਿਓ, ਘਰੇ ਚਾਹ ਪਾਣੀ ਜੋਗੇ ਵੀ ਪੈਸੇ ਨਹੀਂ ਹੈਗੇ ਤੇ ਵਿਚਾਰਾ ਇਲਾਜ ਕਿੱਥੋਂ ਕਰਾ ਲੂਗਾ?
ਹੋਰ ਭਾਜੀ ਠੀਕ ਠਾਕ ਜੀ?
ਤੇ ਇੱਕੋ ਇੱਕ ਵੀਰੋ ਵਿਚਾਰਿਆਂ ਦਾ ਕਮਾਊ ਪੁੱਤ ਉਹ ਵੀ ਰੱਬ ਨੂੰ ਪਿਆਰਾ ਹੋ ਗਿਆ।
ਕੀ ਗੱਲ ਆ?
ਤੇ ਵੀਰੋ ਸੱਚ ਜਾਣਿਓ, ਜਿਹੜੇ ਕਮਰੇ 'ਚ ਵਿੱਚ ਰਹਿ ਰਿਹਾ, ਇਹਨਾਂ ਨੇ ਉਹ ਵੀ ਗਹਿਣੇ ਪਾਤਾ ਕਿ ਵਿਚਾਰੇ ਦਾ ਇਲਾਜ ਹੋ ਜੇ।
ਅੱਛਾ, ਆਹ ਚੀਜ਼ ਆ।
ਮੇਰੇ ਘਰ ਵਾਲੇ ਦੀ ਰਸੌਲੀ ਆ, ਮੇਰੀ ਕੋਈ ਮਦਦ ਕਰ ਸਕਦਾ ਕੋਈ ਕਰੇ ਵੀਰ ਭਰਾ ਕੋਈ ਵੀ। ਇੱਕ ਮੇਰਾ ਬੇਟਾ ਵੀ ਪੂਰਾ ਹੋ ਗਿਆ, ਘਰ ਵੀ ਮੇਰਾ ਗਹਿਣੇ ਪੈ ਗਿਆ।
ਕੀ ਪ੍ਰੋਬਲਮ, ਕੀ ਦਿੱਕਤ ਕੀ ਆਉਂਦੀ ਤੁਹਾਨੂੰ?
ਜੀ ਕੋਈ ਨਹੀਂ ਹੈਲਪ ਹੋਈ ਵੀ।
ਅੱਛਾ, ਪਤਾ ਗਿਲਟੀ ਦਾ ਕਰਕੇ ਤੁਰਿਆ ਨਹੀਂ ਜਾਂਦਾ। ਕਦੋਂ ਦੀ ਹੋਈ ਹੈ ਗਿਲਟੀ?
ਕਿਤੇ ਅੱਜ ਮੈਂ ਵੀ ਇਹ ਜਿਉਂਦਾ ਹੁੰਦਾ, ਮੈਨੂੰ ਏਦਾਂ ਨਾ ਬੋਲਣਾ ਪੈਂਦਾ। ਮੈਨੂੰ ਤਾਂ ਕਿਤੇ ਨਾ ਦਿਹਾੜੀ ਨਹੀਂ ਜਾਣ ਦਿੱਤਾ।
ਅੱਛਾ। ਵਿਖਾਇਆ ਵਖਾਇਆ ਨਹੀਂ ਕਿਤੇ?
ਪਤਾ ਮੈਨੂੰ ਗਾਲਾਂ ਕੰਮਾਂ ਦੇ ਪਾਇਆ।
ਸੋ ਸਾਰੀ ਸੰਗਤ ਅੱਗੇ ਵੀਰੋ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ ਤੇ ਜੇ ਮਦਦ ਨਹੀਂ ਕਰ ਸਕਦੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਬੱਚੇ ਕਿਹੜੇ ਨੇ, ਪਰਿਵਾਰ ਕਿਹੜਾ ਇਹਨਾਂ ਦਾ?
ਹੋ ਸਕਦਾ ਵੀਰੋ ਤੁਹਾਡੀ ਸ਼ੇਅਰ ਕੀਤਿਆਂ ਇਹਨਾਂ ਦਾ ਵਿਚਾਰਿਆਂ ਦਾ ਇਲਾਜ ਹੋ ਜਾਏ ਤੇ ਕਿਤੇ ਵਿਚਾਰਿਆਂ ਦਾ ਹੋ ਸਕਦਾ ਘਰ ਵੀ ਜਿਹੜਾ ਗਹਿਣੇ ਪਿਆ ਉਹ ਵੀ ਛੁੱਟ ਜਾਵੇ।
ਕੌਣ ਇਹਨਾਂ ਦੇ ਪਰਿਵਾਰ ਚ ਕੌਣ ਆ? ਵਾਹਿਗੁਰੂ। ਭੈਣੇ, ਵਿਖਾਇਆ ਵਖਾਇਆ ਨਹੀਂ ਕਿਤੇ?
ਨਹੀਂ।
ਕਿਉਂ?
ਕੱਲ ਵੀ ਦਵਾਈ ਦਵਾਈ ਆ ਜ਼ਿਆਦਾ।
ਇੱਥੋਂ ਦਵਾਈ ਦਵਾਈ ਲੈ ਲਈਦੀ ਆ।
ਤੇ ਕਿਤੇ ਹਸਪੀਟਲ ਨਹੀਂ ਖੜਿਆ?
ਪੈਸੇ ਨਹੀਂ ਹੈਗੇ ਸਾਡੇ ਕੋਲ।
ਕੋਠਾ ਵੀ ਵਿਚਾਰਿਆਂ ਨੇ ਗਹਿਣੇ ਰੱਖਿਆ ਆ ਪੈਸਿਆਂ ਕਰਕੇ।
ਮੋਟਰਸਾਈਕਲ ਹੀ ਆ ਮੁੰਡੇ ਉਹ ਵੀ ਗਹਿਣੇ।
ਆ ਲੈਂਟਰ ਦਾ ਤਿਆਰੀ ਲੈਂਟਰ ਦੀ ਬਾਬਾ ਜੀ। ਆ ਵੇਖੋ, ਮੁੜ ਕੇ ਇੱਥੋਂ ਬਾਲੇ ਬੁੱਲੇ ਇਕੱਠੇ ਕਰਕੇ ਅਸੀਂ ਇੱਟਾਂ
ਗਰਾਈ ਗਰੂਈ ਕਰਕੇ ਵਿਚਾਰਿਆਂ ਨੇ ਬਣਾ ਲਿਆ, ਤੰਬੂ 'ਚ ਬੈਠੇ।
ਇੱਥੇ ਬੈਠੇ ਭੈਣ।
ਇਹ ਤਾਂ ਤੰਬੂ ਬੜਾ ਚਿਰ ਲਾ ਛੱਡਿਆ ਨਾ।
ਅੱਛਾ, ਤੰਬੂ 'ਚ ਬੈਠੇ ਹੋਏ ਆ?
ਹਾਂਜੀ, ਤੰਬੂ 'ਚ ਬੈਠੇ।
ਇਹਦੇ ਕੋਲ ਪੈਸੇ ਸਰਕਾਰ ਵੱਲੋਂ ਮਿਲਦੇ ਨਹੀਂ ਜਿਹੜੇ ਕੁਛ ਉਹ ਮਿਲ ਗਏ ਸੀ ਤੇ ਉਦੋਂ ਠੀਕ ਸੀ ਥੋੜੇ ਜਿਹੇ।
ਆ ਬੇਟੇ ਦੀ ਫੋਟੋ ਹੈ ਨਾ?
ਬਿਮਾਰ ਹੋ ਗਏ।
ਕੀ ਗੱਲ ਹੋ ਗਈ ਇਹਨਾਂ ਨੂੰ?
ਇਹ ਇਸ ਤਰ੍ਹਾਂ ਕੰਮ ਤੇ ਗਿਆ ਆਇਆ ਤੇ ਆਉਂਦਿਆਂ ਪਤਾ ਨਹੀਂ ਅਟੈਕ ਹੋ ਗਿਆ, ਕੀ ਹੋਇਆ ਨਹੀਂ ਪਤਾ ਨਹੀਂ ਲੱਗਾ।
ਵਾਹਿਗੁਰੂ।
ਹੁਣ ਮੈਂ ਦਿਹਾੜੀ ਧੱਪਾ ਕਰਦੀ, ਮਾੜਾ ਮੋਟਾ ਘਰ ਦਾ ਸਾਰੀ ਦਾ ਸੀ। ਹੁਣ ਜਦੋਂ ਦਾ ਜ਼ਿਆਦਾ ਢਿੱਲਾ ਹੋ ਗਿਆ, ਮੇਰੇ ਤੋਂ ਜਾਇਆ ਨਹੀਂ ਜਾਂਦਾ ਘਰੇ।
ਘਰੇ ਬੈਠੀ ਆ।
ਵਾਹਿਗੁਰੂ। ਤੇ ਫਿਰ ਘਰ ਦਾ ਖਰਚ ਕਿੱਦਾਂ ਚੱਲਦਾ ਫਿਰ?
ਕੋਈ ਭੈਣ ਭਰਾ ਕੋਈ ਦੇ ਦੇ ਕੋਈ ਲਾਗੇ ਪਾਸੇ ਤੇ ਫਿਰ ਸਾਰ ਲਈਦਾ, ਨਹੀਂ ਤੇ।
ਜਦੋਂ ਠੀਕ ਸੀ ਮਾੜੇ ਮੋਟੇ, ਜਦੋਂ ਦਿਹਾੜੀ ਜਾਂਦੇ ਸੀ।
ਹਾਂਜੀ।
ਪੈਲਸ ਪੂਲਸ ਇਸ ਤਰ੍ਹਾਂ ਜਿਵੇਂ
ਇਸ ਤਰ੍ਹਾਂ ਫੜ ਫੜਾ ਕੇ ਪੂਰਾ ਕਰਜ਼ੇ ਦੇ ਥੱਲੇ ਆਏ। ਗੱਲ ਕਹਿੰਦੀ ਵੀ 1.5-2 ਲੱਖ ਰੁਪਏ ਦੇ ਕਰਜ਼ੇ ਦੇ ਥੱਲੇ ਆਏ। ਇਸ ਤਰ੍ਹਾਂ ਕਦੀ ਕਿਸੇ ਤੋਂ ਫੜ ਕੇ ਲਾ ਲਏ, ਕਦੀ ਕਿਸੇ ਤੋਂ ਫੜ
ਇੱਕ ਮੋਟਰਸਾਈਕਲ ਸੀ, ਆਹ ਵੱਡੇ ਮੁੰਡੇ ਨੇ ਲਿਆ ਸੀ, ਉਹਦੀਆਂ ਕਿਸ਼ਤਾਂ ਕੁਸ਼ਤਾਂ ਕਰ ਗਿਆ ਵਿਚਾਰਾ, ਚੱਲ ਫਾਈਨਲ। ਉਹ ਵੀ ਸਾਡੇ ਲਾਗੇ ਇੱਥੇ ਬਾਹਮਣ ਗਹਿਣੇ ਪਾ ਕੇ ਉਹ ਵੀ ਲਾਤੇ ਉੱਤੇ ਪੈਸੇ।
ਗਹਿਣੇ ਲਾਤੇ ਨੇ, ਹੁਣ ਕੋਠਾ ਗਹਿਣੇ ਪਾਇਆ ਉਹ ਵੀ।
ਅੱਛਾ, ਕੋਠਾ ਵੀ ਗਹਿਣੇ ਪਾਇਆ ਵਾ?
ਕਿਉਂ ਵੀ ਦਵਾਈ ਲੈਂਦੇ ਰਹੇ ਆ।
ਤੁਹਾਡਾ ਭਲਾ ਜੀ।
ਦਵਾਈ ਲੈਂਦੇ ਰਹੇ ਆ, ਪਰ ਜ਼ਿਆਦਾ ਹੋ ਗਿਆ ਕੰਮ, ਮੁੜ ਕੇ ਪੈਸਿਆਂ ਖਣੋਂ ਕੰਮ ਰਹਿ ਗਿਆ।
2.5-3 ਲੱਖ ਤੁਹਾਨੂੰ ਦੱਸਿਆ ਕਰਜ਼ਾ ਇਹਨਾਂ ਦੇ, ਇਸ ਤਰ੍ਹਾਂ ਹੀ ਗਹਿਣੇ ਪਾ ਪੂ ਕੇ ਤੇ ਸਾਰਾ।
ਕੋਠਾ ਭੈਣ ਕਿੰਨੇ ਚ ਗਹਿਣੇ ਪਾਇਆ?
20,000 ਚ।
20,000 ਚ?
ਹਾਂਜੀ।
ਉਹ ਵੀ ਬੰਦਾ ਇੱਥੇ ਆਪਣੇ ਕੋਲ ਹੈਗਾ ਜਿਹਨੇ ਕੋਲ ਗਹਿਣੇ।
ਗਹਿਣੇ ਵਾਲਿਆਂ ਦਾ ਕੀ ਯਕੀਨ, ਕਦੋਂ ਅਗਲੇ
ਵਿਆਜ ਪਾ ਪਾ ਕੇ ਅਗਲੇ ਵਧਾਈ ਜਾਣੇ ਜਿੰਨਾ ਚਿਰ ਦਿੱਤੇ ਨਾ।
ਵਾਹਿਗੁਰੂ। ਕਿੰਨੇ ਵਿਆਜ, ਕਿੰਨੇ ਪਰਸੈਂਟ ਵਿਆਜ?
ਪਤਾ ਨਹੀਂ ਹੁਣ ਕਿੰਨਾ ਲਾਵੇ, ਇੰਨਾ ਨਹੀਂ ਪਤਾ ਹੁਣ।
5-10 ਤਾਂ ਹੋਊ।
ਤੇ ਦਵਾਈ ਲਿਆਉਣ ਲਈ ਗਹਿਣੇ ਪਾਇਆ?
ਹਾਂਜੀ, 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 ਹਾਂਜੀ।
ਹਾਂਜੀ।
ਵਾਹਿਗੁਰੂ। ਆ ਵੇਖੋ ਵੀਰ, ਇੱਕੋ ਇੱਕ ਵਿਚਾਰੀ ਦਾ ਕਮਰਾ ਵਾ, ਕੋਠਾ ਵਾ, ਤੇ ਉਹ ਵੀ ਆਪਣੇ ਸਿਰ ਦੇ ਸਾਈਂ ਦੇ ਇਲਾਜ ਵਾਸਤੇ ਇਹਨਾਂ ਨੇ ਗਹਿਣੇ ਪਾਇਆ। ਕਿੰਨਾ ਚਿਰ ਹੋ ਗਿਆ ਭੈਣੇ ਗਹਿਣੇ ਪਾਏ ਨੂੰ?
ਹੋ ਗਿਆ ਮਹੀਨਾ ਡੇਢ ਮਹੀਨਾ।
ਅੱਛਾ, ਉੱਦਾਂ ਪੈਸੇ ਨਹੀਂ ਦਿੰਦਾ ਨਾ ਕੋਈ?
ਨਹੀਂ ਦਿੰਦਾ।
ਕੋਈ ਵੀ ਦਿੰਦਾ ਵੀ।
ਇੱਕ ਮੋਟਰਸਾਈਕਲ ਉਹ ਵੀ ਗਹਿਣੇ ਪਾਏ ਆ ਇਸੇ ਦਵਾਈ ਦੇ ਚੱਕਰ 'ਚ ਹੀ।
ਮੋਟਰਸਾਈਕਲ ਤੇ ਖਤਮ ਕਰਤਾ ਨਾ, ਉਹਨਾਂ ਕਹਿਤਾ ਵੀ।
ਉਹ ਭੈਣ ਕਿੰਨੇ ਚ ਗਹਿਣੇ ਆ?
ਉਹ 30,000 ਚ।
30 ਚ ਹੀ ਤੇ ਉਹਨਾਂ ਹਿਸਾਬ ਕਿਤਾਬ ਹੀ ਕਰ ਦਿੱਤਾ ਜਦੋਂ।
ਉਹ ਰੱਖ ਹੀ ਲਿਆ ਉਹਨਾਂ ਕੀ ਗਹਿਣੇ ਗੁਹਣਿਆਂ ਜੀ।
ਕੁਛ ਫੇਰ ਕੋਈ 5-7 ਹਜ਼ਾਰ ਦੇ ਦਿੱਤਾ ਹੋਊ।
ਉਹ ਤਾਂ ਉਦੋਂ ਕੀ ਪਾਇਆ ਨਾ ਜਦੋਂ ਕਿ ਢਿੱਲਾ ਆਇਆ ਵਾ।
ਹਾਂਜੀ, ਹਾਂਜੀ।
ਧਿਆਨ ਨਾਲ ਸਿੱਧਾ ਵੇਖੋ।
ਕੋਈ ਹਾਲ ਹੀ ਨਹੀਂ ਵਿਚਾਰਿਆਂ ਦਾ।
ਇਹਨਾਂ ਟੈਸਟ ਟੁਸਟ ਕਰਾਇਆ ਕੋਈ ਇਹਨਾਂ ਦਾ?
ਜਿਹੜੇ ਟੈਸਟ ਹੈਗੇ ਵਿਖਾਓ, ਹੈਗੇ ਜੇ ਕਿਤੇ।
ਕੋਈ ਨੀ ਪਾਉ, ਰੋ ਨਾ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ।
ਆਹ ਫੋਟੋ ਜਰਾ ਰੱਖ ਲੈ ਬਸ।
ਬਾਬਾ ਜੀ, ਅੱਜ ਤੋਂ 6
ਆਹ ਨੀਲੇ ਫੋਟੋ।
ਇੱਥੇ ਪਏ ਨੇ।
ਪਹਿਲਾਂ ਪੂਰੀ ਵਧੀਆ ਸਿਹਤ ਸੀ।
ਕਰਜ਼ਾ।
ਕੋਈ ਨੀ ਭੈਣ, ਰੋ ਨਾ, ਕੋਈ ਨੀ, ਵਾਹਿਗੁਰੂ ਮਿਹਰ ਕਰੇ। ਆਪਾਂ ਖੜਦੇ ਹਾਂ ਹਸਪੀਟਲ, ਖੜਦੇ ਹਾਂ, ਹੁਣੇ ਖੜਦੇ ਹਾਂ। ਤੁਸੀਂ ਏਦਾਂ ਕਰੋ, ਇੱਕ ਆਪਣੇ ਬਿਸਤਰੇ, ਕਿਉਂਕਿ ਇਹਨੂੰ ਹਸਪੀਟਲ ਲੈ ਕੇ ਜਾਣਾ, ਮੈਨੂੰ ਨਹੀਂ ਪਤਾ ਵੀ ਇਹ ਦਵਾਈਆਂ ਨਾਲ ਸਹੀ ਹੋਵੇ ਕਿ ਜਾਂ ਇਹਦਾ ਕੋਈ ਆਪਰੇਸ਼ਨ ਕਰਨਾ ਪਵੇ ਜਾਂ ਦਾਖਲ ਕਰਨਾ ਪਵੇ, ਹਨਾ। ਅਸੀਂ ਕਰਾਵਾਂਗੇ ਇਲਾਜ ਇਹਨਾਂ ਦਾ ਫਰੀਦਕੋਟ ਤੋਂ, ਮੈਡੀਕਲ ਹਸਪੀਟਲ ਤੋਂ। ਠੀਕ ਹੈ ਜੀ, ਕਿਉਂਕਿ ਮੈਂ ਲਾਗੇ ਬੰਨੇ ਆਪਾਂ ਪ੍ਰਾਈਵੇਟ ਹਸਪੀਟਲ 'ਚ ਇਲਾਜ ਨਹੀਂ ਕਰਾਉਂਦੇ, ਉਹ ਮਹਿੰਗੇ ਬਹੁਤ, ਬਹੁਤ ਜ਼ਿਆਦਾ ਮਹਿੰਗੇ ਆ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰੋ ਆਪਾਂ ਆਏ ਆ ਪਿੰਡ ਖੇਮਕਰਨ, ਜ਼ਿਲ੍ਹਾ ਤਰਨਤਾਰਨ ਆਏ ਆ। ਤੁਹਾਨੂੰ ਪਤਾ ਹੈ ਕਿ ਖੇਮਕਰਨ ਪੂਰਾ ਸਰਹੱਦੀ ਏਰੀਆ, ਬਾਰਡਰ ਦੇ ਨਾਲ ਲੱਗਦਾ ਵਾ। ਤੇ ਆ ਜਿਹੜੇ ਤੁਸੀਂ ਸਿੰਘ ਸਾਹਿਬ ਜੀ ਦੇਖ ਰਹੇ ਜੇ, ਇਹਨਾਂ ਦੇ ਬਹੁਤ ਜ਼ਿਆਦੀ ਇੱਕ ਸਿਸਟ ਬਣੀ ਆ, ਰਸੌਲੀ ਬਣੀ ਆ। ਆ ਦੇਖੋ ਕਿਤੇ ਧੌਣ ਦੇ ਨਾਲ, ਤੇ ਇੰਨੀ ਜ਼ਿਆਦੀ ਮੁਸ਼ਕਲ ਆ ਕਿ ਇਹਨਾਂ ਨੂੰ ਤੁਰਨ ਫਿਰਨ 'ਚ ਵੀ ਪ੍ਰੋਬਲਮ ਆਉਂਦੀ ਆ, ਹਿੱਲਿਆ ਜੁਲਿਆ ਨਹੀਂ ਜਾਂਦਾ। ਤੇ ਦੂਜੀ ਗੱਲ ਆ ਕਿ ਇੱਥੋਂ ਤੱਕ ਕਿ ਲੈਟਰਿਨ ਬਾਥਰੂਮ ਵੀ ਦੱਸਦੇ ਆ ਕਿ ਇਹ ਉੱਪਰ ਹੀ ਕਰਦੇ ਆ, ਮੰਜੇ ਦੇ ਉੱਪਰ ਹੀ ਕਰਦੇ ਆ। ਤੇ ਇੱਕੋ ਇੱਕ ਇਹਨਾਂ ਦਾ ਕਮਾਊ ਪੁੱਤ ਸੀਗਾ, ਉਹਦੇ ਵੀ ਕਹਿੰਦੇ ਅਟੈਕ ਹੋ ਕੇ 3 ਸਾਲ ਪਹਿਲਾਂ ਡੈਥ ਹੋ ਗਈ ਆ। ਤੇ ਇੰਨੇ ਬੁਰੇ ਹਾਲਾਤ ਆ ਕਿ ਵਿਚਾਰਿਆਂ ਨੇ ਆਪਣੇ ਇਲਾਜ ਦੀ ਖਾਤਰ ਸਭ ਤੋਂ ਪਹਿਲਾਂ ਇੱਕ ਮੋਟਰਸਾਈਕਲ ਸੀਗਾ, ਉਹ ਗਹਿਣੇ ਪਾਇਆ, ਲਗਭਗ ਉਹ ਵਿਕ ਹੀ ਗਿਆ, ਇੱਕ ਸਾਡਾ ਗਹਿਣੇ 'ਚ ਹੀ ਖਤਮ ਹੋ ਗਿਆ। ਤੇ ਦੂਜਾ ਜਿਹੜਾ ਤੁਸੀਂ ਆਹ ਕੋਠਾ ਦੇਖ ਰਹੇ ਜੇ, ਆਹ ਘਰ ਦੇਖ ਰਹੇ ਜੇ, ਸਿਰਫ ਇੱਕ ਕੋਠਾ ਵਾ ਇਹਨਾਂ ਦਾ, ਤੇ ਉਹ ਵੀ ਇਹਨਾਂ ਨੇ 20,000 ਰੁਪਏ ਦੇ ਵਿੱਚ ਗਹਿਣੇ ਪਾਇਆ। ਵੇਖ ਲਓ, ਇੰਨੇ ਬੁਰੇ ਹਾਲਾਤ ਆ ਕਿ ਇੱਕੋ ਇੱਕ ਕੋਠਾ ਉਹ ਵੀ ਗਹਿਣੇ ਪਾਇਆ। ਚਲੋ ਜਿਹਨੇ ਲਿਆ ਉਹਨੂੰ ਵੀ ਚਲੋ ਰੱਬ ਮਿਹਰ ਕਰੇ ਉਹਦੇ ਤੇ ਵੀ। ਤੇ ਇੰਨੇ ਹਾਲਾਤ ਮਾੜੇ ਆ ਕਿ ਅੱਜ ਵਿਚਾਰੇ ਇਲਾਜ ਦੇਖਣੋਂ ਘਰੇ ਬੈਠੇ ਆ।
ਤੇ ਛੱਤ ਪਾਈ ਨੂੰ 10 ਦਿਨ ਹੀ ਹੋਏ ਹਾਲੇ, 12 ਦਿਨ ਹੋਏ।
ਅੱਛਾ।
ਉਹ ਵੀ ਇਸ ਤਰ੍ਹਾਂ ਹੀ ਕਿਸੇ ਨੇ ਇੱਟਾਂ ਦੇ
ਕੋਈ ਨੀ ਭੈਣ, ਰੋ ਨਾ ਮੇਰੀ ਭੈਣ, ਕੋਈ ਗੱਲ ਨਹੀਂ, ਵਾਹਿਗੁਰੂ ਮਿਹਰ ਕਰੇ।
ਇਸ ਤਰ੍ਹਾਂ ਹੀ ਪਾਈ ਆ ਛੱਤ, ਮਤਲਬ ਇਹਨਾਂ ਦੇ ਕੋਲ ਗੁੰਜਾਇਸ਼
ਸਾਰਾ ਸਿਆਲ ਤੇ ਇਹਨਾਂ ਦਾ ਬਾਹਰ ਲੰਘਿਆ ਤੇ।
ਇਹਨਾਂ ਦੀ ਤੇ ਮਦਦ ਆ ਜਿੰਨੀ ਵੀ ਕੀਤੀ ਜਾਵੇ, ਚਲੋ।
ਚਲੋ।
ਇਹਨਾਂ ਦੀ ਕਿਸਮਤ ਨੂੰ ਮੀਂਹ ਨਹੀਂ ਪਿਆ।
ਵਾਹਿਗੁਰੂ ਮਿਹਰ ਕਰੇ। ਆ ਜਾਓ, ਆ ਜਾਓ, ਚੁੱਕ ਲੈ ਵੀਰ, ਦੋ ਜਣੇ ਚੁੱਕ ਲਓ ਉਹਨੂੰ।
ਆਏ ਰਾਜੂ।
ਆ ਵੀਰ, ਚੁੱਕ ਲਓ ਦੋ ਜਣੇ, ਆ ਜਾ।
ਚੁੱਕ ਲਓ ਯਾਰ ਇਸ ਤਰ੍ਹਾਂ ਦੋਵੇਂ ਹੀ, ਆ ਜਾਓ।
ਇਹਦੇ ਤੁਰਿਆ ਨਹੀਂ ਜਾਣਾ, ਆ ਜਾਓ, ਚੁੱਕ ਲਓ। ਫਿਰ ਮਾਸਾ ਵੀ ਨਹੀਂ ਜਾਂਦਾ ਨਾ?
ਨਹੀਂ ਨਹੀਂ ਜੀ।
ਚਲੋ ਵਾਹਿਗੁਰੂ ਮਿਹਰ ਕਰੇ, ਠੀਕ ਹੋ ਜਾਵੇ ਘਰੇ ਪਾਵਾ। ਧਿਆਨ ਨਾਲ ਮੇਰੇ ਵੀਰ ਇਥੋਂ।
ਧਿਆਨ ਨਾਲ, ਧਿਆਨ ਨਾਲ।
ਇੱਧਰਲੀ ਸਾਈਡ ਲੈ ਆਓ, ਇੱਧਰਲੀ ਸਾਈਡ। ਇੱਥੇ ਬਿਠਾਓ ਇਹਨਾਂ ਨੂੰ, ਵਿੱਚ ਬਿਠਾਈ ਦਿਓ।
ਧਿਆਨ ਨਾਲ ਸਹੀ ਤੇ।
ਕੰਘੀ ਕੁੰਘੀ ਭੈਣ ਪਾ ਲੈਣੀ ਆਪਦੀ ਕੰਘੀ, ਤੇਲ ਜਾਂ ਕੋਈ ਉੱਥੇ, ਠੀਕ ਆ? ਹਾਂ, ਉਹ ਚੀਜ਼ ਦੀ ਮੁਸ਼ਕਲ ਆਊ ਤੁਹਾਨੂੰ ਇਸ ਚੀਜ਼ਾਂ ਦੀ। ਕੋਈ ਚਾਹ ਪੀਣ ਨੂੰ ਕੋਈ ਗਲਾਸ, ਚਮਚੇ, ਕੌਲੀ।
ਪਾ ਲਿਆ ਇੱਥੇ।
ਹਾਂਜੀ।
ਪਾ ਲਿਆ ਇਹਨੂੰ।
ਹਾਂ ਹਾਂ, ਵਾਹਿਗੁਰੂ ਧੰਨ ਗੁਰੂ ਰਾਮਦਾਸ।
ਪਾਣੀ ਪਾ ਲੈਣਾ ਸੀ।
ਆ ਬੋਤਲ 'ਚ ਫੜ ਲਓ ਪਾਣੀ, ਬੋਤਲ ਇੱਥੇ ਪਈ ਨਹੀਂ ਮੇਰੇ ਤੋਂ ਸ਼ਾਇਦ। ਭੈਣ ਪਾ ਲਾ ਬੋਤਲ 'ਚ ਪਾਣੀ ਪਾ ਲਾ। ਇੱਕ ਆ ਵੀ ਭਰ ਦਿਓ ਬੋਤਲ, ਇੱਕ ਆ ਵੀ ਭਰ ਦਿਓ।
ਜਾ ਭਰ ਕੇ ਲਿਆ, ਭਰ ਇੱਥੋਂ ਭਰ ਦੇ। ਆਹ ਮੋਟਰ ਹੀ ਚਲਾ ਲਓ।
ਹਾਂਜੀ।
ਤੈਨੂੰ ਪਤਾ ਇੱਥੇ ਕਿਹੜੇ ਫਿਲਟਰ ਹੈ।
ਉਹ ਨਹੀਂ ਨਹੀਂ, ਆਪਾਂ ਇਹੋ ਹੀ ਪਾਣੀ ਕੀ ਪੀਣ ਗਏ ਆ, ਫਿਲਟਰ ਫੁਲਟਰ ਵਾਲਾ ਨਹੀਂ। ਹਾਂ, ਵਾਹਿਗੁਰੂ ਮਿਹਰ ਕਰੇ। ਬੈਠੋ ਭੈਣ, ਤੁਸੀਂ ਬੈਠੋ।
ਰਾਣਾ ਕਿੱਧਰ ਚਲੇ ਗਿਆ? ਕੋਨੇ ਕੋਨੇ ਟਾਈਮ ਹੋ ਗਿਆ, ਆਏਗਾ ਹੁਣ।
ਨਹੀਂ, ਵਾਹਿਗੁਰੂ ਮਿਹਰ ਕਰੇ, ਕੋਈ ਗੱਲ ਨਹੀਂ ਆ, ਹੋ ਜੂ ਸੈੱਟ ਉੱਥੇ। ਉਹ ਕਿੱਥੇ ਚਲੇ ਗਿਆ ਵੀਰ?
ਲਾਓ ਫੋਨ ਉਹਨਾਂ, ਤੁਹਾਡੇ ਕੋਲ ਨੰਬਰ ਤਾਂ ਹੈ ਜੀ।
ਹੁਣ ਹਸਪੀਟਲ ਲੈ ਆਏ ਅੰਕਲ ਜੀ ਨੂੰ, ਫਰੀਦਕੋਟ ਮੈਡੀਕਲ ਹਸਪੀਟਲ ਦੇ ਵਿੱਚ। ਤੇ ਚਲੋ ਅਰਦਾਸ ਕਰਿਓ ਸਾਰੇ ਭਰਾ, ਇਹਨਾਂ ਦਾ ਇਲਾਜ ਚੰਗਾ ਤੇ ਵਧੀਆ ਹੋਵੇ ਇੱਥੇ। ਸਟ੍ਰੈਚਰ ਤੇ ਪਾ ਕੇ ਹੁਣ ਲੈ ਕੇ ਚੱਲੇ ਹਸਪੀਟਲ ਦੇ ਵਿੱਚ। ਵਾਹਿਗੁਰੂ ਮਿਹਰ ਕਰੇ। ਲੈ ਚੱਲੇ ਹਸਪੀਟਲ, ਚਲੋ ਵਾਹਿਗੁਰੂ ਮਿਹਰ ਕਰੇ ਇਹਨਾਂ ਤੇ। ਹਾਂਜੀ ਵੀਰੋ, ਜਿਵੇਂ ਤੁਸੀਂ ਵੀਡੀਓ ਦੇ ਵਿੱਚ ਵੇਖਿਆ ਸੀ ਕਿ ਪੁਰਾਣੀ ਮੰਡੀ ਖੇਮਕਰਨ ਤੋਂ ਇੱਕ ਆਪਾਂ ਸਿੰਘ ਸਾਹਿਬ ਨੂੰ ਐਡਮਿਟ ਕਰਾਇਆ ਸੀ, ਜਿਨ੍ਹਾਂ ਦੇ ਇੱਥੇ ਜ਼ਖਮ ਸੀਗਾ, ਬਹੁਤ ਵੱਡੀ ਰਸੌਲੀ ਸੀਗੀ। ਤੇ ਅੱਜ ਉਹਨਾਂ ਨੂੰ ਫਰੀਦਕੋਟ ਮੈਡੀਕਲ ਹਸਪੀਟਲ ਐਡਮਿਟ ਕਰਾਇਆ ਵਾ ਤੇ 5000 ਰੁਪਏ ਦੀ ਸੇਵਾ ਆਪਾਂ ਉਹਨਾਂ ਦੀ ਵਾਈਫ ਨੂੰ ਦੇ ਕੇ ਚੱਲੇ ਆ, ਕਿਉਂਕਿ 5000 ਰੁਪਇਆ ਜਦੋਂ ਇਹ ਵਰਤ ਲੈਣਗੇ, ਉਹਨਾਂ ਦੇ ਬਿੱਲ ਦੇ ਦੇਣਗੇ, ਨੈਕਸਟ 5000 ਰੁਪਇਆ ਫਿਰ ਦੇਵਾਂਗੇ। ਤੇ ਮਤਲਬ 35-40 ਹਜ਼ਾਰ ਰੁਪਏ ਤੱਕ ਦੀ ਆਪਾਂ ਘੱਟ ਤੋਂ ਘੱਟ ਮਦਦ ਕਰਾਂਗੇ। ਤੇ ਜੇਕਰ ਸੰਗਤ ਨੇ ਸਪੋਰਟ ਕਰ ਦਿੱਤੀ ਤਾਂ ਹੋ ਸਕਦਾ ਵੀ ਸਾਰੇ ਇਲਾਜ ਦੀ ਆਪਾਂ ਮਦਦ ਕਰੀਏ। ਤੇ ਭੈਣੇ ਗਿਣ ਲਓ ਇੱਕ ਵਾਰੀ ਪੈਸੇ।
ਹਾਂਜੀ।
ਠੀਕ ਹੈ ਜੀ।
ਹਾਂਜੀ।
ਹਾਂ, ਇਹਦੇ ਮੈਨੂੰ ਭੈਣੇ ਬਿੱਲ ਦੇਣੇ ਆ ਮੈਨੂੰ, ਠੀਕ ਆ?
ਹਾਂਜੀ ਵੀਰ ਜੀ।
ਹਾਂ, ਚੱਲ ਠੀਕ ਹੈ ਵੀਰੇ, thank you, ਧੰਨਵਾਦ। ਤੇ ਫੋਨ ਲਾ ਦਿਓ ਜਿਹੜਾ ਮੈਂ ਨੰਬਰ ਦਿੱਤਾ ਸੀ, ਠੀਕ ਆ, ਜੇ ਕੋਈ ਪ੍ਰੋਬਲਮ ਆਉਂਦੀ ਹੈ ਤੇ।
ਠੀਕ ਹੈ।
ਠੀਕ ਹੈ ਭੈਣੇ।
ਆ ਮੇਰੀ ਫੋਟੋ ਚੱਲੀ ਹੈ।